ਵਰਤਦੇ ਹੋ ਜਾਂ ਮੱਕੀ ਦਾ, ਤੇ ਤੁਸੀਂ ਰੋਟੀ ਖਾਂਦੇ ਹੋ, ਆਟੇ ਦੀ ਤਿਆਰ ਕੀਤੀ ਹੋਈ ਰੋਟੀ, ਤਾਂ ਇੱਕ ਤੁਸੀਂ ਤਜਰਬਾ ਕਰਿਓ ਛੋਟਾ ਜਿਹਾ। ਤੁਸੀਂ ਕੀ ਕਰਨਾ ਹੈ ਕਿ ਆਟਾ, ਕਣਕ ਜਿਹੜੀ ਹੈ ਉਹ ਲੈ ਕੇ ਚੱਕੀ ਤੋਂ ਪਿਸਵਾ ਲਿਓ ਤੇ ਉਸ ਦੇ ਉੱਪਰ ਇੱਕ ਤਜਰਬਾ ਕਰਿਓ, ਉਹਨੂੰ ਕੁਝ ਦਿਨਾਂ ਲਈ ਆਟੇ ਨੂੰ ਰੱਖੀ ਰੱਖਿਓ, ਤਾਂ ਤੁਸੀਂ ਜੇ ਵੇਖੋਗੇ ਕਿ ਲਗਭਗ 30-35 ਦਿਨਾਂ ਬਾਅਦ ਉਸ ਦੇ ਵਿੱਚ ਸੁੰਡੀਆਂ ਪੈ ਜਾਣਗੀਆਂ। ਜੇ ਤਾਂ ਹੋਏ ਠੰਡੇ ਸਿਆਲ ਦੇ ਦਿਨ ਤਾਂ ਲਗਭਗ 30-35 ਦਿਨ, ਜੇ ਗਰਮੀਆਂ ਦੇ ਦਿਨ ਹੋਏ ਤਾਂ 20 ਕੁ ਦਿਨ, ਤੇ ਜੇ ਮੀਂਹ ਪੈਂਦਾ ਹੋਇਆ ਤਾਂ ਲਗਭਗ 10-15 ਦਿਨਾਂ ਬਾਅਦ ਉਹਦੇ ਵਿੱਚ ਸੁੰਡੀਆਂ ਪੈ ਜਾਣਗੀਆਂ। ਪਰ ਇੱਕ ਹੋਰ ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਬਾਜ਼ਾਰ ਦੇ ਵਿੱਚੋਂ ਲਿਆ ਹੋਇਆ ਆਟਾ ਹੁੰਦਾ, ਜਦੋਂ ਥੈਲੀ ਲੈ ਕੇ ਆਉਂਦੇ ਆ, ਉਸ ਦੇ ਵਿੱਚ ਸੁੰਡੀ ਨਹੀਂ ਪੈਂਦੀ। ਕਿੰਨੀ ਕਿੰਨੀ ਦੇਰ ਤੁਸੀਂ ਘਰੇ ਰੱਖਿਓ, ਅਜਮਾਇਓ ਇਸ ਗੱਲ ਨੂੰ ਕਿ ਉਸ ਦੇ ਵਿੱਚ ਸੁੰਡੀ ਨਹੀਂ ਪਵੇਗੀ। ਜੇ ਠੰਡ ਦੇ ਦਿਨ ਨੇ ਤਾਂ ਬੇਸ਼ੱਕ ਤੁਸੀਂ 2-3 ਮਹੀਨੇ ਰੱਖੀ ਰੱਖਿਓ, ਗਰਮੀਆਂ ਦੇ ਦਿਨ ਨੇ ਤਾਂ ਵੀ ਬੇਸ਼ੱਕ 2 ਮਹੀਨੇ ਰੱਖਿਓ, ਬਰਸਾਤਾਂ ਨੇ ਤਾਂ ਵੀ ਕਾਫੀ ਦਿਨ ਰੱਖਿਓ, ਉਹਦੇ ਵਿੱਚ ਸੁੰਡੀ ਨਹੀਂ ਪੈਂਦੀ। ਇਹ ਪਤਾ ਕਿਉਂ ਨਹੀਂ ਪੈਂਦੀ? ਕਿਉਂਕਿ ਜਿਹੜੀਆਂ ਆਟਾ ਮਿੱਲਾਂ ਨੇ ਉਹ ਇਸ ਨੂੰ ਸੰਭਾਲ ਕੇ ਰੱਖਣ ਵਾਸਤੇ, ਸੁਰੱਖਿਅਤ ਰੱਖਣ ਵਾਸਤੇ ਇਹਦੇ ਵਿੱਚ ਇੱਕ ਕੈਮੀਕਲ ਵਰਤਿਆ ਜਾਂਦਾ ਹੈ, ਬੈਂਜ਼ੋਇਲ ਪਰਆਕਸਾਈਡ। ਜਿਹੜਾ ਬੈਂਜ਼ੋਇਲ ਪਰਆਕਸਾਈਡ ਨਾਮ ਦਾ ਇਹ ਕੈਮੀਕਲ ਹੈ, ਇਹ ਉਸ ਦੇ ਵਿੱਚ ਸੁੰਡੀ ਨਹੀਂ ਪੈਣ ਦਿੰਦਾ। ਮਤਲਬ ਕਹਿ ਲਈਏ ਤਾਂ ਇੱਕ ਹਲਕਾ ਜਿਹਾ ਜ਼ਹਿਰ ਹੁੰਦਾ ਹੈ, ਜਿਸ ਦੇ ਕਾਰਨ ਸੁੰਡੀ ਨਹੀਂ ਪੈਂਦੀ, ਉਹ 'ਚ ਸੁੰਡੀ ਪੈਦਾ ਹੀ ਨਹੀਂ ਹੁੰਦੀ। ਤੇ ਸੋਚ ਕੇ ਵੇਖੋ, ਜਦੋਂ ਆਟਾ ਆਪਾਂ ਖਾਵਾਂਗੇ ਤਾਂ ਕੀ ਉਹ ਸਿੱਧਾ ਸਾਡੇ ਗੁਰਦਿਆਂ ਦੇ ਉੱਪਰ ਅਸਰ ਨਹੀਂ ਕਰੇਗਾ? 100% ਅਸਰ ਹੋਏਗਾ। ਇਹੀ ਵਜ੍ਹਾ ਹੈ ਕਿ ਬਹੁਤੇ ਲੋਕਾਂ ਦੇ ਜਿੱਥੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਬਾਜ਼ਾਰ ਨਕਲੀ ਚੀਜ਼ਾਂ ਨਾਲ ਭਰਿਆ ਪਿਆ, ਉੱਥੇ ਆਟਾ ਜਿਸ ਦੇ ਵੱਲ ਕਦੇ ਕਿਸੇ ਦਾ ਧਿਆਨ ਹੀ ਨਹੀਂ ਜਾਂਦਾ, ਉਸ ਦੇ ਕਾਰਨ ਹੀ ਗੁਰਦੇ ਲੋਕਾਂ ਦੇ ਖਰਾਬ ਹੋ ਰਹੇ ਨੇ, ਪੇਟ ਦੀਆਂ ਬਿਮਾਰੀਆਂ ਫੈਲਦੀਆਂ ਨੇ। ਉਸ ਦੀ ਵੀ ਇੱਕ ਹੋਰ ਵਜ੍ਹਾ ਹੈ, ਜਿਹੜੀ ਲਿਮਟ ਰੱਖੀ ਗਈ ਹੈ ਬੈਂਜ਼ੋਇਲ ਪਰਆਕਸਾਈਡ ਨਾਮ ਦੇ ਕੈਮੀਕਲ ਦੀ, ਉਹ 1 ਕੁਆਂਟਲ ਦੇ ਵਿੱਚ ਸਿਰਫ 4 ਮਿਲੀਗ੍ਰਾਮ ਮਿਲਾਉਣਾ ਹੁੰਦਾ ਹੈ। ਪਰ ਤੁਸੀਂ ਹੈਰਾਨ ਰਹਿ ਜਾਓਗੇ ਕਿ ਇਹ ਜਿਹੜੀ ਮਾਤਰਾ ਹੈ ਇਹ 200 ਮਿਲੀਗ੍ਰਾਮ ਤੱਕ, ਇੱਥੋਂ ਤੱਕ ਕਿ 300 ਮਿਲੀਗ੍ਰਾਮ ਤੱਕ ਵੀ 1 ਕੁਆਂਟਲ ਕਣਕ ਦੇ ਵਿੱਚ ਪਾ ਕੇ, ਇਹ ਆਟੇ ਦੇ ਵਿੱਚ ਪਾ ਕੇ ਮਿਲਾ ਦਿੱਤਾ ਜਾਂਦਾ। ਤਾਂ ਸੋਚ ਕੇ ਵੇਖੋ, 2 ਮਿਲੀਗ੍ਰਾਮ ਤੇ 200 ਮਿਲੀਗ੍ਰਾਮ, ਕਿੰਨਾ ਵੱਡਾ ਫਰਕ ਹੈ। ਤੇ ਉਹ ਜਿਹੜੇ ਲੋਕ ਨੇ ਜਿਹੜੇ ਆਟੇ ਨੂੰ ਖਾਂਦੇ ਨੇ, ਉਹਨਾਂ ਦੀ ਹਾਲਤ ਕੀ ਹੁੰਦੀ ਹੋਊਗੀ? ਜ਼ਾਹਰ ਹੈ ਜਿਹੜੇ ਜਿਵੇਂ ਸ਼ੂਗਰ ਦਾ ਰੋਗ ਹੈ ਬਹੁਤ ਜ਼ਿਆਦਾ ਵੱਧ ਰਹੇ ਨੇ, ਇਸ ਦੇ ਨਾਲ ਨਾਲ ਗੁਰਦੇ ਜਿਹੜੇ ਨੇ ਉਹ ਫੇਲ ਹੋ ਰਹੇ ਨੇ, ਮਿਹਦੇ ਦੇ ਵਿੱਚ ਜਿਵੇਂ ਅਲਸਰ ਹੈ, ਸਾਹ ਵਾਲੀ ਨਾਲੀ ਜਿਹੜੀ ਆ ਉਸ ਦੇ ਵਿੱਚ ਅਲਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ ਨੇ। ਤਾਂ ਕਹਿਣ ਤੋਂ ਭਾਵ ਹੈ ਕਿ ਲੋਕ ਬੇਤਹਾਸ਼ਾ ਜਿੱਥੇ ਬਿਮਾਰੀ ਦੇ ਨਾਲ ਦੋ ਚਾਰ ਹੁੰਦੇ ਨੇ, ਉੱਥੇ ਹੀ ਬਹੁਤ ਹੀ ਜ਼ਿਆਦਾ ਕੀਮਤੀ ਸਰਮਾਇਆ ਕਹਿ ਲਈਏ ਤਾਂ ਘਰਾਂ ਦੇ ਘਰ ਖੂੰਜੇ ਲੱਗ ਜਾਂਦੇ ਨੇ, ਘਰਾਂ ਦੇ ਘਰ ਬਰਬਾਦ ਹੋ ਜਾਂਦੇ ਨੇ। ਜਿੰਨੀ ਸਾਰੀ ਜ਼ਿੰਦਗੀ ਦੀ ਕੀਮਤੀ ਕਮਾਈ ਹੁੰਦੀ ਹੈ, ਉਹ ਉਸ ਬਿਮਾਰੀ ਦੇ ਲੇਖੇ ਲੱਗ ਜਾਂਦੀ ਹੈ, ਕਿਉਂਕਿ ਹਸਪਤਾਲਾਂ ਦੇ ਬਿੱਲ ਹੀ ਨਹੀਂ ਆਮ ਬੰਦੇ ਤੋਂ ਭਰੇ ਜਾ ਸਕਦੇ। ਪਹਿਲਾਂ ਵਕਤ ਸਨ, ਕੁਛ ਇਮਾਨਦਾਰੀ ਸੀ, ਜਿਹੜੇ ਡਾਕਟਰ ਨੇ ਉਹ ਵੀ ਚੰਗੇ ਸਨ, ਰਹਿਮ ਕਰਦੇ ਸਨ, ਪਰ ਹੁਣ ਉਹਨਾਂ ਲੋਕਾਂ ਦੀ, ਚੰਗੇ ਲੋਕਾਂ ਦੀ ਗਿਣਤੀ ਨਾ ਮਾਤਰ ਰਹਿ ਗਈ ਹੈ ਤੇ ਬਹੁਤ ਹੀ ਬੁਰੇ ਹਾਲਾਤ ਨੇ। ਇੱਕ ਹੋਰ ਵੇਖੋ ਜਿਹੜਾ ਝੂਠ ਛੱਡਿਆ ਜਾਂਦਾ, ਕਿਸਾਨ ਚੰਗੀ ਤਰ੍ਹਾਂ ਸਮਝਦੇ ਨੇ, ਇੱਕ ਝੂਠ ਜਿਹੜਾ ਵਪਾਰੀ ਫੈਲਾਉਂਦੇ ਨੇ, ਇਹ ਲੋਕ ਜਿਹੜੇ ਨੇ ਸਜ਼ਾ ਦੇ ਹੱਕਦਾਰ ਨੇ। ਵਪਾਰੀ ਝੂਠ ਕੀ ਫੈਲਾਉਂਦੇ ਨੇ ਕਿ ਐਮਪੀ ਦੀ ਕਣਕ ਜਿਹੜੀ ਹੈ ਉਹ ਖਰੀਦੀ ਜਾਵੇ, ਤੇ ਲੋਕ ਵੀ ਧੜਾ ਧੜ ਐਮਪੀ ਦੀ ਕਣਕ ਕਹਿ ਕੇ, ਮੱਧ ਪ੍ਰਦੇਸ਼ ਦੀ ਕਣਕ ਕਹਿ ਕੇ ਉਸ ਨੂੰ ਖਰੀਦੀ ਜਾਂਦੇ ਨੇ ਕਿ ਹਾਂ ਜੀ, ਹੁਣ ਅਸੀਂ ਐਮਪੀ ਦਾ ਆਟਾ ਜਿਹੜਾ ਲੈ ਲਿਆ ਤੇ ਹੁਣ ਅਸੀਂ ਸੁਰੱਖਿਅਤ ਹਾਂ। ਜਿਵੇਂ ਮੈਂ ਪਹਿਲਾਂ ਹੀ ਕਿਹਾ ਹੈ ਕਿ ਜਿਹੜੀ ਗਰਮੀਆਂ ਦੇ ਵਿੱਚ ਲਿਮਟ ਹੈ ਉਹ ਲਗਭਗ 15-20 ਦਿਨ ਦੀ ਹੁੰਦੀ ਹੈ, ਸੁੰਡੀ ਪੈ ਜਾਂਦੀ ਹੈ। ਸੋਚ ਕੇ ਵੇਖੋ, ਮੱਧ ਪ੍ਰਦੇਸ਼ ਤੋਂ ਚੱਲਿਆ ਹੋਇਆ ਆਟਾ ਪੰਜਾਬ ਤੱਕ ਜਦੋਂ ਪਹੁੰਚੇਗਾ ਉਹਨੂੰ ਕਿੰਨੇ ਦਿਨ ਹੋ ਜਾਂਦੇ ਨੇ, ਤੇ ਉਸ ਤੋਂ ਬਾਅਦ ਜੋ ਸਟੋਰ ਕਰਕੇ ਪਿਆ ਰਹਿੰਦਾ, ਦੁਕਾਨਦਾਰ ਕੋਲੇ ਰਹਿੰਦਾ, ਉਸ ਤੋਂ ਬਾਅਦ 'ਚ ਘਰ ਦੇ ਵਿੱਚ ਰਹਿੰਦਾ। ਸੋ ਕਿੱਡਾ ਵੱਡਾ ਇਹ ਝੂਠ ਫੈਲਾਇਆ ਜਾ ਰਿਹਾ ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਪੰਜਾਬ ਦੀ ਕਣਕ ਨੂੰ ਬਦਨਾਮ ਕਰਨ ਵਾਸਤੇ ਕਿੰਨਾ ਵੱਡਾ ਝੂਠ ਫੈਲਾਇਆ ਜਾਂਦਾ। ਜਦੋਂ ਕਿ ਸੱਚ ਇਹ ਹੈ ਕਿ ਜਿਹੜੇ ਮੱਧ ਪ੍ਰਦੇਸ਼ ਦੇ ਕਿਸਾਨ ਨੇ ਉਹ ਪੰਜਾਬ ਹਰਿਆਣੇ ਦੇ ਕਿਸਾਨਾਂ ਤੋਂ ਵੀ ਵੱਧ ਡੀਏਪੀ, ਯੂਰੀਆ, ਪੋਟਾਸ਼ ਤੇ ਹੋਰ ਕੈਮੀਕਲ ਜਿਹੜੇ ਨੂੰ ਵਰਤਦੇ ਨੇ, ਪੰਜਾਬ ਤੋਂ ਕਿਤੇ ਵੱਧ। ਹੁਣ ਤੁਹਾਨੂੰ ਲੱਗੂਗਾ ਕਿ ਵਿਰਕ ਬਾਈ ਜਿਹੜਾ ਇਹ ਗੱਲਾਂ ਨੂੰ ਐਵੇਂ ਕਰੀ ਜਾ ਰਿਹਾ। ਤੁਸੀਂ ਜੇ ਚੀਜ਼ ਨੂੰ ਚੈੱਕ ਕਰਨਾ ਤਾਂ ਗੂਗਲ ਦੇ ਉੱਪਰ ਸਰਚ ਕਰ ਲਿਓ ਕਿ ਮੱਧ ਪ੍ਰਦੇਸ਼ ਦੇ ਕਿਸਾਨ ਨੇ ਜਾਂ ਉੱਥੋਂ ਦੀ ਸਰਕਾਰ ਜਿਹੜੀ ਉਹ ਕਿੰਨੀ ਸਪਲਾਈ ਦੇ ਰਹੀ ਹੈ ਕਿਸਾਨਾਂ ਨੂੰ ਯੂਰੀਏ ਦੀ, ਡੀਏਪੀਏ ਦੀ, ਤੇ ਇਸ ਦੇ ਨਾਲ ਨਾਲ ਜਿਹੜੇ ਹੋਰ ਕੈਮੀਕਲ ਨੇ, ਹੋਰ ਤੱਤ ਨੇ, ਪੋਟਾਸ਼ ਹੋ ਗਿਆ ਜਾਂ ਜਿਹੜੇ ਹੋਰ ਛੋਟੇ ਤੱਤ ਨੇਗੇ, ਉਹ ਕਿੰਨੇ ਦਿੱਤੇ ਜਾ ਰਹੇ ਨੇ। ਜਦੋਂ ਤੁਸੀਂ ਵੇਖੋਗੇ ਹੈਰਾਨ ਰਹਿ ਜਾਓਗੇ, ਪੰਜਾਬ ਕਿਤੇ ਘੱਟ ਵਰਤੋਂ ਕਰ ਰਿਹਾ ਤੇ ਬਦਨਾਮ ਸਭ ਤੋਂ ਵੱਧ ਪੰਜਾਬ ਦੀ ਕਣਕ ਨੂੰ ਕੀਤਾ ਜਾਂਦਾ ਹੈ ਕਿ ਭਾਈ ਅਸੀਂ ਤਾਂ ਐਮਪੀ ਦਾ ਘੱਟ ਆਟਾ ਖਾਣਾ ਹੈ, ਸੋ ਸਾਨੂੰ ਤਾਂ ਐਮਪੀ ਦਾ ਠੀਕ ਹੈ, ਸਾਡੀ ਸਿਹਤ ਖਰਾਬ ਹੋ ਜਾਏਗੀ। ਜਦੋਂ ਕਿ ਅਸਲ ਗੱਲ ਇਹ ਹੈ ਕਿ ਜ਼ਹਿਰ ਵਰਤਿਆ ਜਾ ਰਿਹਾ, ਵਪਾਰੀ ਜਿਹੜੇ ਨੇ ਝੂਠ ਬੋਲ ਕੇ, ਕਿਉਂਕਿ ਉੱਥੇ ਰੇਟ ਘੱਟ ਹੁੰਦਾ ਕਣਕ ਦਾ। ਅਸਲ ਬਿਮਾਰੀ ਇਹ ਹੈ, ਉੱਥੇ 100-200 ਰੁਪਏ ਰੇਟ ਘੱਟ ਹੁੰਦਾ ਸੀ ਅੱਗੇ, ਤੇ ਉੱਥੋਂ ਜਿਹੜੇ ਵਪਾਰੀ ਨੇ ਪੰਜਾਬ ਦੇ ਭੱਜ ਕੇ ਜਾਂਦੇ ਹਨ ਤੇ ਇਹ 100 ਰੁਪਏ ਪਿੱਛੇ ਹੀ ਦੱਲੇ ਜਿਹੜੇ ਨੇ ਐਡਾ ਵੱਡਾ ਪੰਜਾਬ ਦਾ ਨੁਕਸਾਨ ਕਰਦੇ ਨੇ। ਹੁਣ ਫਿਰ ਗੇਮ ਉਲਟਾ ਹੋ ਗਈ ਹੈ। ਹੁਣ ਕਣਕ ਜਿਹੜੀ ਹੈ ਉਹ ਮੱਧ ਪ੍ਰਦੇਸ਼ ਦੇ ਵਿੱਚ ਰੇਟ ਵੱਧ ਹੈ, ਪੰਜਾਬ ਦੇ ਵਿੱਚ ਜਿਵੇਂ 2425 ਰੁਪਏ ਸੀ, ਹੁਣ 2600, 2650 ਰੁਪਏ ਆਮ ਲੋਕ ਵੇਚ ਰਹੇ ਨੇ, ਚਾਹੇ ਉਹ ਕਿਸਾਨ ਵੇਚ ਰਹੇ ਨੇ ਜਾਂ ਵਪਾਰੀ, ਕਿਉਂਕਿ ਕਿਸਾਨਾਂ ਕੋਲ ਘੱਟ ਹੀ ਸਟਾਕ ਹੈ, ਵਪਾਰੀ ਵੱਡੇ ਪੱਧਰ ਤੇ ਖਰੀਦ ਲੈਂਦੇ ਨੇ। ਤੇ ਜਿਹੜਾ ਮੱਧ ਪ੍ਰਦੇਸ਼ ਹੈ ਉੱਥੇ ਹੋਰ ਵੀ ਰੇਟ ਮਹਿੰਗਾ, ਉੱਥੇ 2700-2800 ਰੁਪਏ ਕਣਕ ਚੱਲ ਰਹੀ ਹੈ ਪੰਜਾਬ ਨਾਲੋਂ। ਪਰ ਜਿਹੜਾ ਅਸਲੀ ਫਰਾਡ ਕੀਤਾ ਜਾ ਰਿਹਾ, ਕਿਸਾਨਾਂ ਨੂੰ ਵੀ ਬਦਨਾਮ ਕੀਤਾ ਜਾਂਦਾ ਹੈ, ਬਰਬਾਦ ਕੀਤਾ ਜਾਂਦਾ ਹੈ ਵਪਾਰੀਆਂ ਦੁਆਰਾ, ਉਹ ਹੈਗਾ ਵੱਡਾ ਝੂਠ ਕਿ ਐਮਪੀ ਦੀ ਕਣਕ ਜਿਹੜੀ ਆ ਉਹ ਪਿਓਰ ਹੁੰਦੀ ਹੈ, ਔਰਗੈਨਿਕ ਹੁੰਦੀ ਹੈ, ਉਹ ਖਾਣੀ ਚਾਹੀਦੀ। ਤੇ ਜਿਵੇਂ ਹੁਣ ਮੈਂ ਜਿੰਨੇ ਸਾਡੇ ਦੋਸਤ ਮਿੱਤਰ ਜੁੜੇ ਹੋਏ ਨੇ SP media PiTiC live channel ਦੇ ਉੱਪਰ, YouTube channel ਤੇ, ਮੈਂ ਬੜੇ ਚਿਰਾਂ ਬਾਅਦ ਹੀ ਅੱਜ ਇਹ ਲਾਈਵ ਕਰ ਰਿਹਾ ਵਾਂ। ਸੋ ਦੋਸਤੋ, ਜਦੋਂ ਵੀ ਹੁਣ ਆਟਾ ਲੈਣ ਜਾਓਗੇ ਨਾ, ਜ਼ਰੂਰ ਸੋਚਿਓ ਵੀ ਜਿਹੜਾ ਤੁਹਾਡੇ ਘਰ ਦੇ ਵਿੱਚ ਬਾਜ਼ਾਰ ਚੋਂ ਲਿਆ ਕੇ ਰੱਖਿਆ ਹੋਇਆ ਆਟਾ, ਉਹਦੇ 'ਚ ਸੁੰਡੀ ਕਿਉਂ ਨਹੀਂ ਪੈਂਦੀ।
ਬਸ ਇਹ ਸੋਚਿਓ ਜਾਂ ਇਹ ਸਵਾਲ ਕਰਿਓ ਕਿਸੇ ਨੂੰ ਵੀ ਇਹ ਸੁੰਡੀ ਕਿਉਂ ਨਹੀਂ ਪੈਂਦੀ। ਜਿਹਦੇ ਵਿੱਚ ਦੋਸਤੋ ਸੁੰਡੀ ਪਊਗੀ, ਜਿਹੜਾ ਤੁਸੀਂ ਕਣਕ ਪਿਸਵਾ ਕੇ ਲਿਆਓਗੇ ਚੱਕੀ ਤੋਂ, ਉਹ ਜੇ ਲੰਬਾ ਸਮਾਂ ਰੱਖੋਗੇ, ਗਰੰਟੀ ਹੈ ਉਹ 'ਚ ਸੁੰਡੀ ਪੈਣੀ ਓ ਪੈਣੀ ਹੈ। ਜੇ ਮੀਂਹ ਪੈਣ ਡਏ ਨੇ, ਬਰਸਾਤਾਂ ਦੇ ਦਿਨ ਨੇ, ਫਿਰ ਤਾਂ ਬੜੀ ਸਪੀਡ ਨਾਲ, ਮਤਲਬ 10-12 ਦਿਨਾਂ 'ਚ ਹੀ ਤੁਹਾਡੀ ਜਿਹੜੀ ਢੋਲੀ ਆਟੇ ਵਾਲੀ ਉਹ ਸੁੰਡੀਆਂ ਨਾਲ ਭਰੀ ਹੋਊਗੀ। ਸੋ ਜੇਕਰ ਦੋਸਤੋ ਬਚਣਾ ਹੈ ਤਾਂ ਕਣਕ ਜਿਹੜੀ ਹੈ ਕਿਸੇ ਆਪਣੇ ਕਿਸਾਨ ਵੀਰ ਤੋਂ ਲੈ ਲਵੋ। ਘਰ ਖਾਣ ਵਾਸਤੇ ਆਪਾਂ ਕਿੰਨੀ ਕੁ ਵਰਤਣੀ ਹੈ? ਜੇ ਮੰਨ ਲਓ 7-8 ਜੀਅ ਨੇ ਪਰਿਵਾਰ ਦੇ, ਤਾਂ ਉਹ 10-12 ਕੁਇੰਟਲ ਰੱਖਣਗੇ। ਕੀ ਅਸੀਂ ਇੰਨੀ ਕਣਕ ਵੀ ਜਿਹੜੀ ਹੈ ਮੰਡੀ 'ਚੋਂ ਜਾਂ ਨੇੜੇ ਦੇ ਕਿਸਾਨ ਭਰਾ ਤੋਂ ਲੈ ਕੇ ਨਹੀਂ ਰੱਖ ਸਕਦੇ? ਅਸੀਂ ਕਿੱਡੇ ਮਤਲਬ ਆਲਸੀ ਹੋ ਗਏ ਹੈਗੇ ਕਿ ਹਸਪਤਾਲ ਦੇ ਵਿੱਚ ਜਾ ਕੇ, ਜਿਵੇਂ ਹੁਣ ਮੰਨ ਲਓ ਗੁਰਦਿਆਂ ਦਾ ਅੱਜ ਸਾਡੀ ਕੋਈ ਦੋਸਤ ਮਿੱਤਰ ਹੈ, ਮਰੀਜ਼ ਹੈ, ਤਾਂ ਅਸੀਂ ਜਾਣਦੇ ਹਾਂ ਕਿ ਕੀ ਬੀਤ ਰਹੀ ਹੈ ਸਿਰ 'ਤੇ, ਦਿਲ 'ਤੇ ਕੀ ਬੀਤਦੀ ਹੈ। ਕਿਉਂਕਿ ਇੱਕ ਗੁਰਦਿਆਂ ਦਾ ਮਰੀਜ਼ ਜਦੋਂ ਘਰ ਦੇ ਵਿੱਚ ਸ਼ੁਰੂ ਹੋ ਜਾਂਦਾ ਨਾ, ਤਾਂ ਘਰ ਨੂੰ ਦੂਜੇ ਪਾਸੇ ਲਾ ਦਿੰਦਾ। ਉਹ ਬੰਦਾ ਜਿਹੜਾ ਘੱਟ ਤੋਂ ਘੱਟ ਜਿਹੜੇ ਪਰਿਵਾਰ ਦੇ ਵਿੱਚ ਇਹ ਬਿਮਾਰੀ ਆ ਗਈ, ਗੁਰਦੇ ਹਲਕੇ ਜਿਹੇ ਫੇਲ ਹੋ ਗਏ ਨੇ ਜਾਂ ਡਾਇਲਾਸਿਸ ਹੋਣ ਲੱਗ ਗਈ ਹੈ, ਤਾਂ ਉਹ ਬੜੇ ਆਰਾਮ ਨਾਲ ਆਪਣਾ, ਜੇ ਕੋਈ ਇਮਾਨਦਾਰ ਡਾਕਟਰ ਮਿਲ ਗਿਆ, ਕੋਈ ਸਰਕਾਰੀ ਮਾੜੀ ਮੋਟੀ ਮਦਦ ਮਿਲ ਗਈ ਹੈ ਕੋਈ ਚੰਗੇ ਡਾਕਟਰ ਦੀ, ਤਾਂ ਸਮਝ ਲਓ ਵੀ ਤੁਹਾਡਾ 2-3 ਲੱਖ ਫਿਰ ਵੀ ਲੱਗੇਗਾ। ਤੇ ਜੇ ਪ੍ਰਾਈਵੇਟ ਚਲੇ ਗਏ ਹੋ ਤੁਸੀਂ, ਤੇ ਤੁਸੀਂ ਕਹਿੰਦੇ ਹੋ ਮੇਰੇ ਕੋਲ ਪੈਸਾ ਬਹੁਤ ਹੈ, ਮੈਂ ਗੁਰਦੇ ਵਾਲਾ ਮਰੀਜ਼ ਬਚਾ ਲਾਂਗਾ, ਇਹ ਗੱਲ ਸੰਭਵ ਨਹੀਂ। ਮਰੀਜ਼ ਤਾਂ ਬਚਿਆ ਰਹੇਗਾ, ਪਰ ਤੁਹਾਡਾ ਘਰ ਜਿਹੜਾ ਦੂਜੇ ਪਾਸੇ ਲੱਗ ਜੂ। ਜੇ 2-4 ਕਿੱਲੇ ਪੈਲੀ ਹੋਊਗੀ, ਉੱਡ ਜੂਗੀ। ਜੇ ਤੁਸੀਂ ਕੋਈ ਦੁਕਾਨ ਸਦੀਆਂ ਤੋਂ ਤੁਸੀਂ ਦੁਕਾਨ ਕਰਦੇ ਆ ਰਹੇ ਹੋ ਕਰਿਆਨੇ ਦੀ, ਤਾਂ ਜੇ ਤੁਹਾਨੂੰ ਕੋਈ ਗੰਭੀਰ ਬਿਮਾਰੀ ਲੱਗ ਗਈ, ਸਮਝ ਲਓ ਤੁਹਾਡਾ ਘਰ ਦੂਜੇ ਪਾਸੇ ਲੱਗ ਗਿਆ, ਖਤਮ ਹੋ ਤੁਸੀਂ। ਸੋ ਦੋਸਤੋ, ਆਪਣੀ ਸਿਹਤ ਤੋਂ ਵੱਧ ਕੇ ਕੁਛ ਨਹੀਂ, ਤੇ ਜਿਹੜੇ ਝੂਠੇ ਝੂਠ ਪ੍ਰਚਾਰ ਕਰਦੇ ਨੇ, ਇਹਨਾਂ ਤੋਂ ਬਚਿਓ। ਜਿਹੜੀ ਆਟਾ ਕਹਿੰਦੇ ਨੇ ਅਸੀਂ ਮੱਧ ਪ੍ਰਦੇਸ਼ ਤੋਂ ਮੰਗਾਇਆ ਜਾਂ ਮੱਕੀ ਕਹਿੰਦੇ ਨੇ, ਉਹਨੂੰ ਇਹ ਕਲੰਕਿਤ ਕਰ ਦਿੰਦੇ ਨੇ। ਮਤਲਬ ਉਹਦੇ 'ਚ ਜਿਹੜੀ ਬੈਂਜੋਏਟ ਪਰਆਕਸਾਈਡ, ਜਿਹੜਾ ਮੈਂ ਅੱਗੇ ਵੀ ਕੈਮੀਕਲ ਤੁਹਾਨੂੰ ਦੱਸਿਆ, ਉਹ ਆਟੇ ਨੂੰ ਇੰਪਰੂਵ ਕਰਨ ਵਾਲਾ ਹੁੰਦਾ, ਆਟੇ ਨੂੰ ਸੁਧਾਰ ਕਰਦਾ। ਆਟਾ ਉਹਦੇ ਨਾਲ ਮੁਲਾਇਮ ਵੀ ਬਹੁਤ ਹੋ ਜਾਂਦਾ। ਸੱਚੇ ਇਹ ਵੀ ਮੈਂ ਇੱਕ ਗੱਲ ਦੱਸਣੀ ਭੁੱਲ ਗਿਆ ਸੀ, ਜਦੋਂ ਕੀੜੇਮਾਰ ਦਵਾਈ ਵਿੱਚ ਰਲਦੀ ਆਟੇ ਦੇ, ਆਟੇ ਨੂੰ ਰੱਖਣ ਵਾਸਤੇ ਸੁਰੱਖਿਅਤ ਵੀ ਸੁੰਡੀ ਨਾ ਪਵੇ, ਤਾਂ ਉਹਦੇ ਨਾਲ ਮੁਲਾਇਮ ਵੀ ਹੁੰਦਾ ਆਟਾ। ਤੇ ਸਵਾਣੀਆਂ ਜਿਹੜੀਆਂ ਨੇ ਉਹ ਭੋਲੇ ਭਾਅ ਕਹਿ ਜਾਂਦੀਆਂ ਨੇ ਵੀ ਆਟਾ ਬੜਾ ਵਧੀਆ, ਬੜਾ ਬਰੀਕ ਹੈ, ਬੜਾ ਸ਼ਾਨਦਾਰ ਹੈ, ਇਹ ਤਾਂ ਮੈਦੇ ਵਰਗਾ। ਪਹਿਲਾਂ ਤਾਂ ਇੰਨੀ ਮੁਲਾਇਮ ਚੀਜ਼ ਖਾਣੀ ਨਹੀਂ ਚਾਹੀਦੀ, ਆਟਾ ਚਾਹੇ ਮੈਦਾ, ਕੋਈ ਵੀ ਚੀਜ਼, ਉਹ ਅੰਤੜੀਆਂ 'ਚ, ਆਂਦਰਾਂ 'ਚ ਜੰਮਦਾ। ਤੇ ਜਦੋਂ ਵਾਰ-ਵਾਰ ਆਂਦਰਾਂ 'ਚ ਜੰਮੀ ਜਾਏਗਾ, ਤੁਹਾਡਾ ਢਿੱਡ ਫੁੱਲਣ ਲੱਗ ਜਾਏਗਾ, ਢਿੱਡ 'ਚ ਹੋਰ ਕਈ ਬਿਮਾਰੀਆਂ ਆਉਣਗੀਆਂ ਤੇ ਕਬਜ਼ ਜਿਹੜੀ ਉਹ ਪੱਕਾ ਹੋਣੀ ਹੋਣੀ ਹੈ। ਜੇ ਤੁਸੀਂ ਮੈਦੇ ਵਾਲੀਆਂ, ਚਿਕਨਾਈ ਵਾਲੀਆਂ ਚੀਜ਼ਾਂ ਖਾਂਦੇ ਹੋ, ਜਿਵੇਂ ਬ੍ਰੈਡ, ਸਮੋਸੇ ਔਰ ਵਗੈਰਾ ਜਿਨ੍ਹਾਂ 'ਚ ਮੈਦਾ ਪੈਂਦਾ, ਉਹ ਤੇ ਚਲੋ ਆਮ ਲੋਕ ਹੀ ਜਾਣਦੇ ਨੇ, ਪਰ ਜਿਹੜਾ ਇੱਕ ਲੁਕਿਆ ਚੋਰ ਹੈ, ਆਟੇ ਦੇ ਵਿੱਚ ਲੁਕਿਆ ਚੋਰ ਜਿਹੜਾ, ਜਿਹੜੀ ਦਵਾਈ ਰਲਾਈ ਜਾਂਦੀ ਹੈ ਤੇ ਫਿਰ ਆਟਾ ਜਿਹੜਾ ਥੈਲੀਆਂ 'ਚ ਭਰ ਕੇ ਲੰਬੇ ਸਮੇਂ ਵਾਸਤੇ ਸੁਰੱਖਿਅਤ ਰੱਖਿਆ ਜਾਂਦਾ। ਇਸ ਚੀਜ਼ ਤੋਂ ਦੋਸਤੋ ਬਚਿਓ। ਸੋ ਫਿਰ ਅੱਗੇ ਆਪਾਂ ਕੋਸ਼ਿਸ਼ ਕਰਾਂਗੇ, ਮੈਂ ਜੇ ਸਮਾਂ ਮਿਲਿਆ ਤਾਂ ਆਪਾਂ ਲਾਈਵ ਕਰ ਲਾਂਗੇ ਦੋਸਤੋ। ਤੇ ਮੈਂ ਸੋਚਿਆ ਵੀ ਲਾਈਵ ਵੀ ਬਿਲਕੁਲ ਦੇਸੀ ਜਟਕਾ ਤਰੀਕੇ ਨਾਲ ਹੀ ਹੋਣਾ ਚਾਹੀਦਾ, ਤੇ ਆਪਾਂ ਆਪਣੇ ਟਰੈਕਟਰ ਟਰਾਲੀ ਕੋਲ ਖੜ੍ਹ ਕੇ ਤੁਹਾਡੇ ਨਾਲ ਲਾਈਵ ਗੱਲਬਾਤ ਕਰ ਰਹੇ ਹਾਂ। ਪਰ ਦੋਸਤੋ, ਇਹ ਕੀਮਤੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰੀ ਹੈ, ਹੋ ਸਕਦਾ ਤੁਸੀਂ ਇਸ ਨੂੰ ਅੱਗੇ ਕਿਸੇ ਨਾਲ ਸ਼ੇਅਰ ਕਰੋ, ਕਿਸੇ ਦਾ ਭਲਾ ਕਰ ਦਿਓ, ਕਿਉਂਕਿ ਬਹੁਤੀ ਵਾਰ ਅਗਲਾ ਸੋਚਦਾ ਵੀ ਕਾਹਨੂੰ ਆਪਾਂ ਇੱਕ ਕਲਿੱਕ ਕਰਨਾ, ਅੱਗੇ ਪਤਾ ਨਹੀਂ ਕੀ ਹੋ ਜਾਏਗਾ ਜਾਂ ਆਪਾਂ ਕਾਹਨੂੰ। ਹਾਂ, ਜਿਹੜੇ ਕੋਈ ਆਰਟਿਸਟ ਨੇ ਜਾਂ ਕੋਈ ਹੋਰ ਤਰ੍ਹਾਂ ਦੀਆਂ ਵੀਡੀਓ ਨੇ ਜਾਂ ਮਤਲਬ ਕਹਿ ਲਈਏ ਜਿਨ੍ਹਾਂ ਨੇ ਸਮਾਜਿਕ ਕੋਈ ਸੇਧ ਨਹੀਂ ਦੇਣੀ ਹੁੰਦੀ, ਮਨੋਰੰਜਨ ਕਰਨਾ ਹੁੰਦਾ, ਮਨੋਰੰਜਨ ਵਾਲੀਆਂ ਨੂੰ ਲੋਕ ਜ਼ਰੂਰ ਅੱਗੇ ਸ਼ੇਅਰ ਕਰ ਦਿੰਦੇ ਨੇ। ਚਲੋ ਮਨੋਰੰਜਨ ਵੀ ਕਰਨਾ ਚਾਹੀਦਾ, ਹੱਸਣਾ ਖੇਡਣਾ ਚਾਹੀਦਾ, ਪਰ ਦੋਸਤੋ ਜਦੋਂ ਕੋਈ ਗੱਲ ਚੱਜ ਦੀ ਕਰੇ ਨਾ, ਜਿੱਥੇ ਕੋਈ ਚੱਜ ਦਾ ਵਿਚਾਰ ਹੋਵੇ, ਚੱਜ ਦੀ ਸਲਾਹ ਹੋਵੇ, ਜਿਹੜਾ ਤੁਹਾਡੀ ਜ਼ਿੰਦਗੀ ਵੀ ਬਚਾਵੇ ਤੇ ਤੁਹਾਡਾ ਘਰ ਦਾ ਪੈਸਾ ਵੀ ਬਚਾਵੇ, ਉਸ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਅਸਲ 'ਚ ਇਹੀ ਇਨਸਾਨੀਅਤ ਹੁੰਦੀ ਹੈ, ਇਹੀ ਪੁੰਨ ਵਾਲਾ ਕੰਮ ਹੁੰਦਾ। ਸੋ ਦੋਸਤੋ, ਫਿਰ ਮਿਲਦੇ ਹਾਂ ਨਵੀਂ ਗੱਲਬਾਤ ਨਾਲ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।